ਸੋ Respect ਹੈ ਤੇ ਕੈਮਿਸਟਰੀ ਹੈ।
ਔਰ ਇਹ ਹਰ ਰਿਲੇਸ਼ਨ 'ਚ ਮੈਟਰ ਕਰੂਗਾ?
ਹਰ ਰਿਲੇਸ਼ਨ 'ਚ ਮੈਟਰ ਕਰੇਗਾ।
ਹਸਬੈਂਡ ਵਾਈਫ, ਮਾਂ ਪਿਓ।
ਹਰ ਰਿਲੇਸ਼ਨ 'ਚ। ਜਿੱਦਾਂ ਹੁਣ ਮੰਮੀ ਨੂੰ ਤੁਸੀਂ ਪਿਆਰ ਕਰਦੇ ਹੋ, ਮਾਂ ਚੰਡ ਮਾਰ ਦਿੰਦੀ ਜ਼ੋਰ ਦੀ, ਕਿਉਂ ਨਹੀਂ ਆਕੜਦੇ?
ਹੂੰ।
ਭਰਾ ਚੰਡ ਮਾਰ ਦਿੰਦਾ, ਆਕੜ ਜਾਂਦੇ ਹੋ।
ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਕਹੀ, ਬਹੁਤ ਸੋਹਣੀ ਗੱਲ ਕਹੀ ਤੁਸੀਂ।
ਠੀਕ ਹੈ। ਪ੍ਰੋਬਲਮ ਉਹ 'ਚ ਈਗੋ ਨਹੀਂ ਰੱਖ ਸਕਦੇ ਤੁਸੀਂ, ਕਿਉਂਕਿ ਤੁਹਾਨੂੰ ਪਤਾ ਯਾਰ ਉਹਨੇ ਪਾਲਿਆ ਪੋਸਿਆ, ਆਪਣੇ ਹੱਥਾਂ ਚੂਰੀ ਖਵਾਈ ਹੈ ਤੇ ਹੁਣ ਨਹੀਂ ਖਵਾ ਰਹੀ, ਕਿਉਂ ਨਹੀਂ ਆ ਰਹੀ ਪਿਓ ਪੁੱਤ?
ਹੂੰ।
ਕੱਢ ਉਹਨੂੰ ਅੰਦਰੋਂ ਆ ਵੀ ਪਤਾ ਬੱਚੇ ਨੂੰ ਕਿ ਸਾਡੇ ਮਾਂ ਦੇ ਸਾਹਮਣੇ ਕੁਝ ਕਹਿ ਬੈਠਾ ਤੇ ਮਾਲਕ ਨੇ ਨਹੀਂ ਮਾਫ ਕਰਨਾ, ਰੱਬ ਨੇ ਨਹੀਂ ਮਾਫ ਕਰਨਾ, ਬਾਬਾ ਜੀ ਨੇ ਚਾਰ ਦੇ ਦੇਣੀ ਪਿੱਛੋਂ। ਇਹ this is what I'm saying, ਦੇਸੀ ਤਰੀਕੇ ਨਾਲ ਦੱਸ ਰਿਹਾ, ਈਗੋ ਹੀ ਹੈ ਭਾਈ।
ਤੁਹਾਡੇ ਨਾਲ ਵਾਪਰਦਾ ਕਦੇ ਕਿ ਤੁਸੀਂ ਉਹ Respect 'ਚ ਕਦੇ ਕਮੀ ਆਉਂਦੀ ਹੋਵੇ ਜਾਂ ਕਦੇ ਈਗੋ ਆ ਗਈ, ਫਿਰ ਰਿਗਰੈਟ ਮਹਿਸੂਸ ਕਰਦੇ?
ਆਂਦੀ ਭਾਜੀ, ਆਂਦੀ। ਨਹੀਂ, Respect ਨਹੀਂ ਘਟਦੀ, ਈਗੋ ਆ ਜਾਂਦੀ ਹੈ, ਇਨਸਾਨ ਹੈ ਮੈਂ, ਫਿਰ ਲੜ ਲੁੜ ਪੈਂਦਾ, ਫਿਰ ਸਵੇਰੇ ਫਿਰ ਵੀਰ ਨੂੰ ਮੈਸੇਜ ਕਰਦਾ, ਅੱਛਾ ਹੈ ਤਾਂ ਛੋਟਾ ਹੀ ਤੇਰੇ ਤੋਂ, ਪਰ ਮੈਂ ਇਨਸਾਨ ਹਾਂ, ਮੇਰੇ ਤੋਂ ਆਉਂਦੀ ਆ ਆਂਦੀ, ਹੰਡਰਡ ਪਰਸੈਂਟ ਆਉਂਦੀ ਭਾਈ, ਕਿਉਂਕਿ ਕੋਈ ਇਨਸਾਨ ਸੰਪੂਰਨ ਹੈ ਹੀ ਨਹੀਂ। ਜੋ ਸਾਡੇ 'ਚ ਕਮੀ ਹੈ ਨਾ, ਉਹੀ ਸਾਨੂੰ ਇਨਸਾਨ ਬਣਾਉਂਦੀ ਹੈ।